ਚਾਰ ਮੁਕਤੀ ਚਾਰੇ ਸਿੱਧੀ।
ਦੂਲੋ ਪ੍ਰਭ ਕੀ ਸ਼ਰਨ ਪਰਿਓ, ਪੂਰਨ ਬ੍ਰਹਮ ਦੀ ਸ਼ਰਨ ਦੇ ਵਿੱਚ ਚਲਾ ਗਿਆ। ਪੂਰਨ ਬ੍ਰਹਮ ਜਿਹੜਾ ਹੈਗਾ ਇੱਕ ਹੋ ਕੇ ਉੱਗਿਆ ਹੋਇਆ, ਉਹ ਪੂਰਨ ਬ੍ਰਹਮ ਹੈ। ਪੂਰਨ ਬ੍ਰਹਮ ਵੀ ਹੋਈ ਹੈ, ਪਾਰਬ੍ਰਹਮ ਵੀ ਹੋਈ ਹੈ। ਦਰਅਸਲ ਪਾਰਬ੍ਰਹਮ ਹੈ, ਪੂਰਨ ਬ੍ਰਹਮ ਨਹੀਂ, ਉਹ ਪਾਰਬ੍ਰਹਮ ਹੈ। ਪਾਰਬ੍ਰਹਮ ਦੀ ਸ਼ਰਨ ਚਲਾ ਗਿਆ, ਚਾਰੇ ਮੁਕਤੀ ਪ੍ਰਾਪਤ ਹੋ ਗਈਆਂ, ਚਾਰੇ ਸਿੱਧੀਆਂ ਪ੍ਰਾਪਤ ਹੋ ਗਈਆਂ।
ਚਾਰੇ ਸਿੱਧੀ।
ਚਾਰ ਸਿੱਧੀਆਂ ਚਾਰ ਕੀ ਨੇ? ਇੱਕ ਸਿੱਧੀ ਨਾਲ ਇੱਕ ਮੁਕਤੀ ਮਿਲਣੀ ਹੈ। ਗਿਆਨ ਦੇ ਨਾਲ, ਮਾਇਆ ਦੇ ਗਿਆਨ ਨਾਲ। ਪਹਿਲਾਂ ਮਾਇਆ ਦਾ ਗਿਆਨ ਹੈ ਸਾਡੇ ਕੋਲ, ਮਾਇਆ ਦੇ ਗਿਆਨ ਨਾਲ ਇਹ ਪਤਾ ਲੱਗਣਾ ਵੀ ਜਿਹੜੀ ਮਾਇਆ ਹੈ, ਇਹਦੀ ਜਿਹੜੀ ਇੱਛਾ ਭੁੱਖ ਹੈ, ਇਹੀ ਜਨਮ ਮਰਨ ਦਾ ਕਾਰਨ ਹੈ। ਠੀਕ ਹੈ, ਮਾਇਆ ਦੀ ਲੋੜ ਸੀ ਸਾਨੂੰ ਡਿਵੈਲਪਮੈਂਟ ਵਾਸਤੇ, ਸਰੀਰਾਂ ਦੀ ਲੋੜ ਸੀ, ਪਰ ਉਹ ਸਫ਼ਰ ਤਾਂ ਅਸੀਂ ਪੂਰਾ ਕਰਿਆ ਹੈ। ਚੁਰਾਸੀ ਲੱਖ ਜੂਨ ਭੁਗਤ ਲਈ ਮਨੁੱਖਾ ਸਰੀਰ ਚ ਆ ਕੇ। ਹੁਣ ਸਾਨੂੰ ਜਿਹੜੀ ਮਾਇਆ ਅੱਗੇ ਨਹੀਂ ਜਾਣ ਦਿੰਦੀ, ਇਹ ਜਨਮ ਉਹ ਆਪਣੇ ਘਰ ਨਹੀਂ ਵੜਨ ਦਿੰਦੀ। ਹੁਣ ਅਸੀਂ ਉਸ ਪਲੇਟਫਾਰਮ 'ਤੇ ਖੜ੍ਹੇ ਹਾਂ ਜਿੱਥੋਂ ਅੱਗੇ ਦਰਵਾਜ਼ਾ ਬਰਾਬਰ ਹੈ, ਅਸੀਂ ਦਰਵਾਜ਼ਾ ਖੋਲ੍ਹ ਕੇ ਐਂਟਰੀ ਕਰ ਸਕਦੇ ਹਾਂ। ਕਿਹਦੀ? ਸੱਚਖੰਡ ਦੀ, ਨਿਜ ਘਰ ਦੀ। ਉਸ ਅਵਸਥਾ 'ਚ ਪਹੁੰਚ ਚੁੱਕਿਆ ਹੋਇਆ ਹੈ ਆਦਮੀ, ਪਰ ਉੱਥੇ ਦਰਵਾਜ਼ੇ ਦਾ ਗਿਆਨ ਨਹੀਂ ਹੈ ਸਾਨੂੰ, ਗਿਆਨ ਦੀ ਕਮੀ ਹੈ। ਦੁਆਰ ਨਹੀਂ ਲੱਭਦਾ, ਦਸ ਦਸਵਾਂ ਦੁਆਰ ਲੱਭਦਾ ਨਹੀਂ ਇੱਥੇ। ਦਸਵਾਂ ਦੁਆਰ ਹੈ ਇਹਦੇ ਕੋਲ, ਲੱਭਦਾ ਨਹੀਂ ਇਹਨੂੰ, ਗੁਪਤ ਹੈ ਉਹ। ਗੁਪਤ ਹੈ, ਅਗਿਆਨਤਾ ਦੀ ਵਜ੍ਹਾ ਨਾਲ ਗੁਪਤ ਹੈ। ਗਿਆਨ ਨਾਲ ਉਹਦਾ ਗਿਆਨ ਪ੍ਰਾਪਤ ਹੋਊਗਾ, ਫਿਰ ਉਹ ਖੁੱਲੂਗਾ। ਖੁੱਲੂਗਾ, ਖੋਲ੍ਹਣਾ ਨਹੀਂ ਪੈਂਦਾ, ਖੁੱਲ੍ਹਦਾ ਆਪੇ ਹੀ ਹੁੰਦਾ, ਖੋਲ੍ਹਣਾ ਨਹੀਂ ਪੈਂਦਾ ਹੁੰਦਾ। ਕਿਉਂ ਨਹੀਂ ਖੁੱਲ੍ਹਦਾ? ਇਹ ਇੱਕ ਗਿਆਨ ਹੈ ਗਾਹਾਂ ਦਾ। ਦਸਮ ਦੁਆਰ ਖੋਲ੍ਹਣਾ ਨਾ, ਕਿਵੇਂ ਖੋਲ੍ਹਣਾ, ਕਿਵੇਂ ਖੁੱਲੂਗਾ, ਇਹ ਗਿਆਨ ਅਗਲਾ ਹੈ। ਉਹ ਕਿੱਥੋਂ ਪਤਾ ਲੱਗਿਆ? ਉਹ ਸਾਨੂੰ ਪਤਾ ਲੱਗਿਆ ਤ੍ਰਿਕੁਟੀ ਛੂਟਾ, ਦਸਵਾਂ ਦੁਆਰ ਖੁੱਲ੍ਹਾ। ਦਸਵਾਂ ਦੁਆਰ ਆਪੇ ਹੀ ਖੋਲ੍ਹਣਾ, ਖੋਲ੍ਹਣਾ ਨਹੀਂ ਪੈਣਾ ਹੈ। ਜੋਗੀ ਦਸਵਾਂ ਦੁਆਰ ਖੋਲ੍ਹ ਰਿਹਾ, ਉਹ ਖੋਲ੍ਹਣਾ ਖੋਲੀ ਦਾ ਤਾਂ ਹੁੰਦਾ ਹੀ ਨਹੀਂ, ਆਪੇ ਖੁੱਲ੍ਹ ਜਾਂਦਾ। ਤਾਂ ਅਸਲ ਦਸਵਾਂ ਦੁਆਰ ਤਾਂ ਖੁੱਲ੍ਹਾ ਹੀ ਹੈ, ਇਹ ਖੁੱਲ੍ਹਾ ਹੀ ਹੈ, ਇਹ ਛੱਡਦਾ ਨਹੀਂ ਤ੍ਰਿਕੁਟੀ। ਜੇ ਛੱਡ ਦੇਵੇ ਥੱਲੇ ਡਿੱਗੇ, ਦਸਵਾਂ ਦੁਆਰ ਤਾਂ ਖੁੱਲ੍ਹਾ ਹੀ ਹੈ। ਜੇ ਪੌਦਾ ਕਿਸੇ ਪੇੜ ਦੇ ਉੱਤੇ ਕੋਈ ਫਲ ਲੱਗਾ ਹੋਇਆ, ਜਿੰਨਾ ਚਿਰ ਉਹ ਪੇੜ ਨੂੰ ਛੱਡਦਾ ਹੀ ਨਹੀਂ ਹੈ ਤੇ ਥੱਲੇ ਜੜ੍ਹਾਂ ਥੱਲੇ ਡਿੱਗਦਾ ਹੀ ਨਹੀਂ ਆ ਕੇ। ਅਸਲ 'ਚ ਉਹਨੇ ਪੇੜ ਛੱਡਣਾ। ਅਸੀਂ ਇਹ ਮਾਇਆ ਦਾ ਪੇੜ ਹੈ ਜਿਹੜਾ ਸਰੀਰ, ਇਹਦੇ ਰਸ ਕਸਾਂ ਤੋਂ ਆਨੰਦ ਜੋ ਮਨ ਹੋਇਆ ਨਹੀਂ ਸਾਡਾ, ਭਰਿਆ ਨਹੀਂ ਮਨ। ਜਿੱਦਣੇ ਪੱਕ ਗਿਆ, ਇਹ ਰਸਾਂ ਕਸਾਂ ਤੋਂ ਆਨੰਦ ਹੋ ਗਿਆ, ਇਹਨੂੰ ਲੋੜ ਨਾ ਰਹੀ, ਇਹਨੂੰ ਪਤਾ ਲੱਗ ਗਿਆ ਵੀ ਮੈਨੂੰ ਇਹਦੀ ਲੋੜ ਨਹੀਂ, ਸਮਝ ਆ ਗਈ, ਇਹਦੀ ਭੁੱਖ ਤਿਆਗਣੀ ਹੈ। ਤਿਆਗੂਗਾ, ਪੱਕ ਜੂਗਾ। ਫਿਰ ਕਾਹਦੇ ਨਾਲ ਤਿਆਗੂਗਾ? ਜਿਉਂ-ਜਿਉਂ ਭੁੱਖ ਤਿਆਗੂਗਾ ਤੇ ਉੱਤੇ ਗਿਆਨ ਨਾਲ ਤਿਆਗੂਗਾ। ਗਿਆਨ ਨਾਲ ਭੁੱਖ ਘਟਦੀ ਚਲੀ ਜਾਊਗੀ, ਘਟਦੀ ਚਲੀ ਜਾਊਗੀ, ਘਟਦੀ ਚਲੀ ਜਾਊਗੀ, ਉਧਰ ਗਿਆਨ ਦੀ ਭੁੱਖ ਵੱਧਦੀ ਚਲੀ ਜਾਊਗੀ, ਨਾਮ ਦੀ ਭੁੱਖ। ਗੁਰਬਾਣੀ ਦੇ ਗਿਆਨ ਦੀ ਭੁੱਖ ਜਿਉਂ-ਜਿਉਂ ਵਧੂਗੀ, ਉਹ ਮਾਇਆ ਦੀ ਭੁੱਖ ਤੇ ਉੱਤੇ ਘਟੂਗੀ। ਇੱਕਦਮ ਨਹੀਂ ਹੋ ਸਕਦਾ ਹੈ। ਇੱਕ ਐਸੀ ਸਟੇਜ ਆਊਗੀ, ਮਾਇਆ ਦੀ ਭੁੱਖ ਖਤਮ ਹੋ ਜਾਊਗੀ ਪੂਰੀ ਤਰ੍ਹਾਂ ਨਾਲ, ਔਰ ਗਿਆਨ ਦੀ ਅੱਗ ਜਲ ਪਊਗੀ। ਜਿਹੜਾ ਗਿਆਨ ਹੈ ਨਾ ਪ੍ਰਚੰਡ ਹੋ ਜਾਊਗਾ। ਗੁਰ ਗਿਆਨ ਘੱਟ।
ਬਲਿਆ।
ਜਦ ਮਾਇਆ ਦੀ ਇਹਦੀ ਭੁੱਖ ਖਤਮ ਹੋਣੀ ਹੈ, ਜਦ ਗਿਆਨ ਨੇ ਅੱਗ ਫੜ ਜਾਣੀ ਹੈ। ਓਨਾ ਚਿਰ ਅੱਗ ਨਹੀਂ ਫੜਦਾ ਹੈ। ਓਨਾ ਚਿਰ ਧੂੰਆਂ ਤਾਂ ਨਿਕਲ ਜਾਂਦਾ, ਗੈਸ ਤਾਂ ਬਣ ਜਾਂਦੀ ਹੈ, ਅੱਗ ਨਹੀਂ ਫੜਦਾ। ਅੱਗ ਜਦ ਫੜਨੀ ਹੈ, ਉਧਰੋਂ ਮਾਇਆ ਦੀ ਭੁੱਖ ਖਤਮ ਔਰ ਅੱਗ ਫੜ ਜਾਣੀ ਹੈ ਗਿਆਨ ਨੇ। ਹਾਂਜੀ ਹਾਂਜੀ। ਗਿਆਨ ਖੰਡ ਮੈਂ ਗਿਆਨ ਪ੍ਰਚੰਡ ਹੈ। ਜੇ ਗਿਆਨ ਖੰਡ ਦੇ ਵਿੱਚ ਟਿਕਿਆ ਰਹਿੰਦਾ ਹੈ, ਸ਼ਬਦ ਵਿਚਾਰ 'ਚ ਲੱਗਿਆ ਰਹਿੰਦਾ, ਉਹਦੇ ਨਾਲ ਗਿਆਨ ਗਿਆਨ ਦੀ ਭੁੱਖ ਹੋਊ ਤਾਂ ਸ਼ਬਦ ਵਿਚਾਰ ਕਰੂ, ਨਹੀਂ ਕਰਦਾ ਹੀ ਨਹੀਂ ਹੈ। ਜਦ ਸਾਥ ਸਾਥ ਸਿਮਰੋ ਗੋਬਿੰਦ ਹੈ ਨਾ, ਫਿਰ ਗਿਆਨ ਵਿਚਾਰ 'ਚ ਲੱਗਿਆ ਹੋਇਆ, ਉਹਨੂੰ ਪਤਾ ਹੈ ਵੀ ਇਹ ਜਿਹੜੀ ਮੇਰੇ 'ਚ ਜੋ ਕਮੀ ਹੈ, ਇਹ ਮੇਰੀ ਮਾਇਆ ਦੀ ਭੁੱਖ ਨੂੰ ਸ਼ਾਂਤ ਹੋਣ ਨਹੀਂ ਦਿੰਦੀ, ਸ਼ਾਂਤ ਹੋਣੀ ਵੀ ਨਹੀਂ ਹੈ। ਫਿਰ ਉਹ ਜੇ ਤਾਂ ਉਹਨੇ ਕਰਨੀ ਹੈ ਸ਼ਾਂਤ ਮਾਇਆ ਦੀ ਭੁੱਖ, ਤਾਂ ਉਹਦਾ ਗਿਆਨ ਵਿਚਾਰ 'ਚ ਲੱਗਿਆ ਰਹੂਗਾ। ਜੇ ਉਹਨੇ ਨਹੀਂ ਕਰਨੀ ਫਿਰ ਰੌਲਾ ਹੀ ਨਹੀਂ। ਜਿਹਨੇ ਕਰਨੀ ਹੈ, ਇਹ ਸਟੇਜ ਪਾਰ ਕਰਨੀ ਹੈ, ਉਹਦੇ ਵਾਸਤੇ ਉਹ ਤਾਂ ਕਰੂਗਾ। ਜਿਹਨੇ ਕਰਨੀ ਉਹ ਨਹੀਂ, ਇੱਛਾ ਹੀ ਨਹੀਂ, ਉਹ ਨਹੀਂ ਕਰਦਾ। ਇੱਥੇ ਆ ਕੇ ਉਹ ਫਿਰ ਉੱਥੇ ਹੀ ਰਹਿ ਜਾਂਦੇ ਨੇ ਪਿੱਛੇ। ਉਹ ਨਹੀਂ ਤ੍ਰਿਕੁਟੀ, ਉਹ ਪੱਕੇ ਨਹੀਂ ਸਕਦੇ, ਉਹ ਮੁਕਤੀ ਤੱਕ ਵੀ ਨਹੀਂ ਜਾ ਸਕਦੇ। ਅਜੇ ਮੁਕਤੀ ਦੀ ਉਹ ਗੱਲ ਚੱਲਦੀ ਹੈ, ਅਜੇ ਮੁਕਤੀ ਦੀ ਗੱਲ ਹੈ, ਚਾਰੇ ਮੁਕਤੀ ਹੈ, ਕਹਾਣੀ ਹੈਗੀ, ਉਹ ਮੁਕਤੀ ਤੱਕ ਵੀ ਨਹੀਂ ਪਹੁੰਚ ਸਕਦਾ। ਤ੍ਰਿਕੁਟੀ ਛੁੱਟਣਾ ਹੀ ਮੁਕਤੀ ਹੈ।
ਤ੍ਰਿਕੁਟੀ ਛੂਟੈ ਦਸਵਾਂ ਦਵਾਰ ਖੁੱਲ੍ਹਾ। ਜਿੱਦਣ ਤ੍ਰਿਕੁਟੀ ਛੁੱਟ ਗਈ, ਇਹ ਚਿੰਤਾ ਮੁੱਕ ਗਈ ਸੰਸਾਰ ਦੀ। ਸੰਸਾਰ ਦੀ ਜਿਹੜੀ ਭੈ ਹੈ, ਆਹ ਨਾ ਹੋ ਜਾਏ, ਉਹ ਨਾ ਹੋ ਜਾਏ, ਉਹ ਨਾ ਹੋ ਜਾਏ, ਉਹ ਨਾ ਹੋ ਜਾਏ। ਜਿੱਦਣ ਇਹ ਭੈ ਤੋਂ ਉੱਪਰ ਉੱਠ ਗਿਆ, ਹੋਣਾ ਹੋਇਆ ਸੋ ਹੋਏਗੋ, ਉੱਦਣ ਜਾ ਕੇ ਗਿਆਨ ਪ੍ਰਚੰਡ ਹੋਣਾ, ਉੱਦਣ ਅੱਗ ਫੜਨੀ ਹੈ ਗਿਆਨ ਨੇ ਅੰਦਰ, ਅੱਗ ਫੜ ਜਾਣੀ ਹੈ। ਫਿਰ ਫਿਰ ਗਿਆਨ ਪ੍ਰਚੰਡ ਹੈ। ਜੇ ਗਿਆਨ ਪ੍ਰਚੰਡ ਹੈ ਫਿਰ ਇਹਨੇ ਮਾਇਆ ਛੱਡ ਦੇਣੀ। ਦਸਵਾਂ ਦਵਾਰ ਤਾਂ ਖੁੱਲ੍ਹਾ ਹੀ ਹੈ, ਉਹ ਰਾਜ ਤਾਂ ਨਹੀਂ ਕੋਈ ਰੋਕਦਾ ਉਹਨੂੰ। ਜਾਂ ਬੇਰ ਥੱਲੇ ਡਿੱਗਦਾ ਪੱਕ ਕੇ, ਅੰਬ ਡਿੱਗਦਾ ਪੱਕ ਕੇ, ਰਾਜ ਆਕਾਸ਼ ਤਾਂ ਨਹੀਂ ਰੋਕਦਾ ਹੈ। ਉਹ ਰੋਕਦਾ ਨਹੀਂ ਕੋਈ, ਛੱਡਦਾ ਹੀ ਨਹੀਂ ਹੈ। ਉਹ ਰੋਕਦਾ ਕੋਈ ਨਹੀਂ, ਇਹ ਛੱਡਦਾ ਹੀ ਨਹੀਂ। ਦਸਵਾਂ ਦਵਾਰ ਖੁੱਲ੍ਹੇ ਦੇ ਵਿੱਚ ਤਾਂ ਕੋਈ ਸ਼ਰਤ ਨਹੀਂ। ਦਸਵਾਂ ਦਵਾਰ ਖੁੱਲ੍ਹੇ ਦੀ ਸ਼ਰਤ ਸਿਰਫ ਤ੍ਰਿਕੁਟੀ ਛੂਟੇ ਹੈ। ਆਹੀ ਗੱਲ ਨੁਕਤਾ ਸਮਝਣ ਵਾਲਾ। ਹੱਥ ਤਾਂ ਆਪ ਨਹੀਂ ਛੱਡਦਾ, ਡਰਦਾ। ਫੇਰ ਕੀ ਕਹਿੰਦਾ? ਜਦ ਛੱਡਣ ਲੱਗਦਾ ਨਾ ਹੱਥ, ਫਿਰ ਕੀ ਕਹਿੰਦਾ? ਹੱਥ ਦੇ ਰਾਖੇ ਕਰ।
ਆਪਣੇ
ਕਹਿੰਦਾ ਹੁਣ ਮੈਂ ਹੱਥ ਛੱਡਣ ਲੱਗਿਆ, ਉੱਤੋਂ ਧਰਤੀ ਕੋਈ ਨਹੀਂ ਦਿੰਦੀ, ਆਕਾਸ਼ ਹੈ, ਪਤਾ ਨਹੀਂ ਕਿੰਨਾ ਉੱਚਾ ਉੱਡਦਾ, ਹਵਾਈ ਜਹਾਜ਼ ਦੇ ਫੜਿਆ ਹੋਇਆ ਥੱਲੇ, ਹਵਾਈ ਜਹਾਜ਼ ਨਾਲ ਉੱਡਦਾ ਉੱਤੇ, ਸ਼ਬਦ ਵਿਚਾਰ ਚ ਉੱਡ ਰਿਹਾ ਉੱਤੇ ਬਹੁਤ। ਲੈ ਮੈਂ ਛੱਡਣ ਲੱਗਿਆ ਹੱਥ, ਹੁਣ ਜੇ ਤਾਂ ਮੈਂ ਹੈਗਾ ਤੇਰਾ ਆਪਣਾ ਤਾਂ ਤਾਂ ਹੱਥ ਦੇ ਕੇ ਤੂੰ ਰੱਖ ਲੈ, ਤੇ ਨਹੀਂ ਤੇਰੀ ਮਰਜ਼ੀ ਹੈ, ਹੁਣ ਮੈਂ ਤਾਂ ਛੱਡਣ ਲੱਗਿਆ ਹੀ ਹਾਂ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਮੈਂ ਇਹ ਕਹਿਤਾ ਕਿ ਤ੍ਰਿਕੁਟੀ ਛੱਡਦੀ ਦਸਵਾਂ ਦਵਾਰ ਖੁੱਲ੍ਹ ਜੂ। ਹੁਣ ਖੋਲ੍ਹਣਾ ਤਾਇਆ ਤੈਂ ਕਿਹਾ ਸੀ ਐਂ ਕਰ ਲੈ, ਮੈਂ ਗਾਹਾਂ ਕਰਤਾ, ਜੇ ਕਿਸੇ ਨੇ ਤ੍ਰਿਕੁਟੀ ਛੱਡਤੀ ਤਾਂ ਹੱਥ ਨਾ ਦਿੱਤਾ ਫਿਰ ਜ਼ਿੰਮੇਵਾਰੀ ਤੇਰੀ ਹੈ, ਮੇਰੀ ਕੋਈ ਨਹੀਂ। ਮੈਂ ਤਾਂ ਭਰੋਸਾ ਕੀਤਾ ਪਰਮੇਸ਼ਰ ਤੇ। ਇਹ ਕਹਿ ਰਿਹਾ ਭਗਤ, ਇਹ ਕਹਿ ਰਿਹਾ ਗੁਰਮੁਖ, ਦੀਨ ਦਿਆਲ ਭਰੋਸੇ ਤੇਰੇ,
ਸਭ ਪਰਿਵਾਰ ਚੜਾਇਆ
ਮੈਂ ਤਾਂ ਬੇੜੇ ਚੜ੍ਹਾਤਾ। ਜੇ ਇਹਨੇ ਛਾਲ ਮਾਰਤੀ, ਛੱਡਤਾ ਉੱਥੋਂ ਹੱਥ, ਤੇਰੀ ਜ਼ਿੰਮੇਵਾਰੀ ਹੈ, ਮੇਰੀ ਕੋਈ ਨਹੀਂ। ਇਹ ਤਾਂ ਲਿਖੀ ਹੈ ਕਿਉਂਕਿ ਗੁਰਬਾਣੀ ਕਹਿੰਦਾ ਮੇਰੀ ਨਹੀਂ ਲਿਖੀ ਹੋਈ, ਮੇਰੀ ਮਰਜ਼ੀ ਨਾਲ ਨਹੀਂ, ਮੈਂ ਤਾਂ ਬੋਲਿਆ ਬੁਲਾਇਆ ਹੋਇਆ। ਇਹ ਵੀ ਨਾਲ ਤਾਂ ਹੈ ਲਫ਼ਜ਼। ਤ੍ਰਿਕੁਟੀ ਛੂਟੇ ਦੀ ਸ਼ਰਤ ਹੈ। ਦਸ ਉਦਾਰ ਕਿਹਨੇ ਖੋਲ੍ਹਣਾ? ਪਰਮੇਸ਼ਰ ਦਾ ਖੁੱਲ੍ਹਾ ਹੀ ਛੱਡਿਆ ਹੋਇਆ, ਇਹ ਉਹਨੇ ਹੀ ਖੋਲ੍ਹਣਾ, ਐਂ ਕਹਿ ਲਓ।
ਉਹ ਦਸਮ ਦਵਾਰ ਕਾਹਨੂੰ ਹੈ ਕੁਛ, ਉਹਦਾ ਹੱਥ ਹੈ, ਉਹ ਤਾਂ ਹੁਕਮ ਹੱਥ ਹੈ, ਉਹਨੇ ਛੱਡ ਦੇਣਾ, ਹੁਕਮ ਨੇ ਬੁੱਚ ਲੈਣਾ। ਆਪਣਾ ਭਾਣਾ ਛੱਡਣਾ, ਗੁਰ ਕੇ ਭਾਣੇ 'ਚ ਆਉਣਾ, ਗੁਰ ਕੇ ਭਾਣੇ ਨੇ ਸਾਂਭ ਲੈਣਾ ਉਹਨੂੰ। ਜਦ ਗੁਰ ਕੇ ਭਾਣੇ ਤੇ ਵਿਸ਼ਵਾਸ, ਪਰਮੇਸ਼ਰ ਦੇ ਭਾਣੇ ਤੇ ਵਿਸ਼ਵਾਸ ਕਰਕੇ ਹੱਥ ਛੱਡਤੇ ਆਪਣੇ ਭਾਣੇ ਚੋਂ, ਤੇ ਫਿਰ ਜ਼ਿੰਮੇਵਾਰੀ ਤਾਂ ਉਹਦੀ ਹੈ ਨਾ। ਦਸਮ ਪਾਤਸ਼ਾਹ ਨੇ ਕਿਹਾ ਮੈਂ ਤੇਰੇ ਤੇ ਭਰੋਸਾ ਕਰਕੇ, ਪਰਮੇਸ਼ਰ ਤੇ ਭਰੋਸਾ ਕਰਕੇ ਉਹਦੇ ਹੁਕਮ ਤੇ ਕਿਲ੍ਹਾ ਛੱਡਤਾ। ਤੇਰੀ ਇੰਨੀ ਫੌਜ ਸੀ, ਪਬਲਿਕ ਸੀ, ਕੁਛ ਨਹੀਂ ਸੀ ਕਰ ਸਕ ਵਿਗਾੜ ਸਕੀ ਮੇਰਾ, ਜਿੰਨਾ ਚਿਰ ਹੁਕਮ ਮੇਰੇ ਨਾਲ ਸੀ, ਪਰਮੇਸ਼ਰ ਦਾ ਹੁਕਮ ਨਹੀਂ ਸੀ। ਮੈਂ ਤਾਂ ਹੁਕਮ ਮੰਨ ਕੇ ਚੱਲਦਾ, ਜੋ ਹੋਣਾ ਉਹ ਤਾਂ ਹੋਣਾ ਹੀ ਹੈ। ਫਿਰ ਵੀ ਦੇਖ ਲੈ ਮੈਂ ਬਚ ਗਿਆ, ਤੂੰ ਹੁਣ ਵੀ ਨਹੀਂ ਮੇਰਾ ਕੁਛ ਵਿਗਾੜ ਸਕਦਾ ਜਿੰਨਾ ਚਿਰ ਉਹ ਨਹੀਂ ਚਾਹੁੰਦਾ। ਹੁਕਮ ਨੂੰ ਇਸਲਾਮ ਮੰਨਦਾ ਬਹੁਤ ਜ਼ਬਰਦਸਤ ਤਰੀਕੇ ਨਾਲ। ਇਹ ਗੱਲ ਅਸਰ ਕਰ ਗਈ ਔਰੰਗਜ਼ੇਬ ਤੇ ਹੁਕਮ ਵਾਲੀ। ਹੁਕਮ ਆ ਹੁੰਦਾ, ਸਾਹਮਣੇ ਬੈਠਾ ਬੰਦਾ ਐਨੀ ਪਬਲਿਕ ਦੇ ਵਿੱਚੋਂ ਕਿਸ ਤਰੀਕੇ ਨਾਲ ਬਚ ਗਿਆ, ਜਿਹੜਾ ਕਿ ਬਚੇ ਨਹੀਂ ਸਕਦਾ, ਜਿਹੜੀ ਖੇਡ ਸੰਸਾਰੀ ਹੈ ਲੜਾਈ ਦੀ, ਨਹੀਂ ਬਚਾ ਸਕਦੀ ਬਗੈਰ ਪਰਮੇਸ਼ਰ ਦੀ ਸ਼ਕਤੀ ਤੇ। ਇਹ ਗੱਲ ਦਾ ਅਸਰ ਹੋ ਗਿਆ ਵੀ ਉਹਦੇ ਵੱਲ ਹੈ। ਉਹ ਕਹਿੰਦਾ ਪਰਮੇਸ਼ਰ ਮੇਰੇ ਵੱਲ ਹੈ, ਤੇਰੇ ਵੱਲ ਨਹੀਂ ਹੈ। ਹੁਣ ਔਰੰਗਜ਼ੇਬ ਨੂੰ ਕਿਹਾ, ਔਰੰਗਜ਼ੇਬ ਭੈ ਭੀਤ ਹੋ ਗਿਆ। ਹੁਣ ਤੇਰੇ ਵੱਲੋਂ ਪਰਮੇਸ਼ਰ ਮੇਰੇ ਵੱਲ ਆ ਗਿਆ, ਤੁਹਾਡੀ ਜੜ ਪੱਟੀ ਜਾਊਗੀ ਜੇ ਤੁਸੀਂ ਗਲਤੀ ਨਾ ਮੰਨੀ। ਭੈ ਖਾ ਗਿਆ ਉਹ ਭੈ। ਜਦੋਂ ਭਾਣਾ ਗੁਰੂ ਕਾ ਮੰਨ ਲਈਏ ਪਰਮੇਸ਼ਰ ਦਾ, ਤਾਂ ਭਾਣਾ ਰਕਸ਼ਾ ਕਰੇ ਨਾ ਕਰੇ ਆਪਾਂ ਨੂੰ ਕੀ ਫਰਕ ਪੈਂਦਾ? ਕਰੇ ਉਹਨੇ ਕਰਨੀ ਆਪਣੇ ਵਾਸਤੇ ਹੈ, ਨਾ ਕਰਨੀ ਆਪਣੇ ਵਾਸਤੇ ਨਾ। ਉਹ ਵੀ ਤਾਂ ਇਹੀ ਕਹਿ ਰਿਹਾ ਹੈ, ਨਾਮਦੇਵ ਵੀ ਗਾਹਾਂ ਜਾ ਕੇ ਇਹੀ ਕਹੂਗਾ।
ਰਾਖ ਪ੍ਰਭੂ ਭਾਵੇਂ ਮਾਰ।
ਹਾਂ ਨਾ ਨਾ, ਉਹ ਕਹਿੰਦਾ ਜੇ ਗਾਂ ਜਾਂ ਹਾਥੀ ਚੋਟ ਕਰਦਾ, ਜੇ ਸਰੀਰ ਚਲਾ ਜਾਂਦਾ ਮੈਨੂੰ ਕੀ ਫਰਕ ਪੈਂਦਾ। ਪਰ ਕਬੀਰ ਨੂੰ ਉਹਨੇ ਬਚਾਉਣਾ ਸੀ ਗਾਹਾਂ, ਉਹਦਾ ਕੰਮ ਰਹਿੰਦਾ ਸੀ ਕਬੀਰ ਦਾ। ਕਬੀਰ ਤੇ ਜੋ ਕੰਮ ਲੈਣਾ ਸੀ ਉਹ ਕਿਵੇਂ ਹੁੰਦਾ? ਗੱਲ ਅਧੂਰੀ ਸੀ ਕਬੀਰ ਵਾਲੀ, ਲੋਕਾਂ ਦਾ ਵਿਸ਼ਵਾਸ ਨਹੀਂ ਸੀ ਰਹਿਣਾ ਗੁਰਮਤਿ ਤੇ। ਜੇ ਕਬੀਰ ਦਾ ਸਰੀਰ ਉਦੋਂ ਨਾ ਰਹਿੰਦਾ, ਲੋਕਾਂ ਨੇ ਕਹਿਣਾ ਤਾਂ ਝੂਠੀ ਮੱਤ ਹੈ। ਇਹ ਕਰਾਮਾਤਾਂ ਦੇ ਕੁਛ ਕਾਰਨ ਨੇ, ਲੋਕਾਂ ਦੇ ਪ੍ਰਭਾਵ ਪਵੇ ਵੀ ਇਹ ਗੱਲ, ਇਹਦੇ ਪਿੱਛੇ ਪਰਮੇਸ਼ਰ ਖੜ੍ਹਾ ਹੈ ਆਪ, ਇਹਦੇ ਪਿੱਛੇ ਪਰਮੇਸ਼ਰ ਦੀ ਸਾਰੀ ਸ਼ਕਤੀ ਖੜ੍ਹੀ ਹੈ। ਇਹ ਪ੍ਰਭਾਵ ਛੱਡੇ ਨੇ ਜਾਣਬੁੱਝ ਕੇ ਲੋਕਾਂ ਤੇ, ਲੋਕਾਂ ਦੇ ਪ੍ਰਭਾਵ ਪਾਏ ਹੋਏ ਨੇ ਦੋਹਾਂ ਨੇ ਝੂਠ ਬੋਲ ਬੋਲ ਕੇ। ਅੱਜ ਸਾਖੀਆਂ ਨੇ ਜਿਵੇਂ ਅੱਗ ਦੇ ਵਿੱਚੋਂ ਰਹਿ ਗਿਆ ਜੀ, ਫਲਾਨਾ ਹੋ ਗਿਆ ਜੀ, ਪਹਾੜ ਤੋਂ ਸੁੱਟਤਾ, ਇਹ ਦੇਹਰਾ ਘੁੰਮ ਗਿਆ, ਉਹ ਹੋ ਗਿਆ। ਜਿਹੜਾ ਝੂਠ ਹੈ ਉਹ ਝੂਠ ਹੈ, ਇੱਥੇ ਸੱਚ ਹੈ। ਲੋਕਾਂ ਦੇ ਮੂਹਰੇ ਵਰਤਿਆ ਜੋ ਹੈ।
ਜੇ ਰੱਖਿਆ ਕੀਤੀ ਹੈ ਚਮਕੌਰ ਦੀ ਗੜ੍ਹੀ 'ਚ ਲੋਕਾਂ ਦੇ ਸਾਹਮਣੇ ਸਬੂਤ ਹੈ, ਉਹਨਾਂ ਦਾ ਤਾਂ ਕੁਝ ਵੀ ਸਬੂਤ ਨਹੀਂ ਕਿਸੇ ਦੇ ਸਾਹਮਣੇ ਹੈ। ਚਾਰ ਮੁਕਤ ਚਾਰੇ ਸਿੱਧੀ। ਪਹਿਲੀ ਮੁਕਤੀ ਤਾਂ ਹੈ ਤ੍ਰਿਕੁਟੀ ਛੱਡ ਦੇਣਾ, ਮਾਇਆ ਦੀ ਭੁੱਖ ਤਿਆਗ ਦੇਣੀ। ਦੂਈ ਮੁਕਤੀ ਹੈਗੀ ਹੈ ਦਸ ਦਵਾਰ ਜੇ ਖੁੱਲ੍ਹ ਜਾਵੇ, ਇੱਕ ਹੋ ਜਾਵੇ, ਇੱਕ ਹੋ ਜਾਣੇ ਮੁਕਤੀ ਹੈ। ਜੇ ਗਿਆਨ ਪਦਾਰਥ ਮਿਲ ਗਿਆ ਤਾਂ ਮੁਕਤ ਪਦਾਰਥ ਮਿਲੇ ਗਿਆ। ਮੁਕਤ ਪਦਾਰਥ ਨਾਲ ਜਿਹੜਾ ਮਨ ਹੈ। ਦੂਜੀ ਕੀ ਹੈ? ਦੂਜੀ ਕੀ ਹੈ? ਪਹਿਲੀ ਮੁਕਤੀ ਹੈ ਨੇੜਤਾ ਹੋ ਜਾਏ, ਨੇੜਤਾ। ਜਦ ਨੇੜਤਾ ਹੋ ਗਈ ਤਾਂ ਤ੍ਰਿਕੁਟੀ ਛੱਡਤੀ, ਮਾਇਆ ਨਾਲ ਤੋੜ ਲਈ, ਉਹਦੇ ਨਾਲ ਸੱਚ ਨਾਲ ਜੋੜ ਲਈ, ਝੂਠ ਨਾਲ ਤੋੜ ਲਈ, ਸੱਚ ਨਾਲ ਜੋੜ ਲਈ। ਮਾਇਆ ਝੂਠੀ ਹੈ, ਝੂਠ ਨਾਲ ਤੋੜ ਕੇ ਸੱਚ ਨਾਲ ਜੋੜ ਲਈ। ਔਰ ਇਹ ਸੱਤ ਸਰੂਪ ਆਪ ਵੀ ਹੈ, ਜੀਵ ਮਰਦਾ ਨਹੀਂ, ਅਮਰ ਹੈ, ਸੱਚ ਅਮਰ ਹੈ। ਜਿਹੜੀ ਅਮਰ ਚੀਜ਼ ਸੀ, ਅਮਰ ਵਸਤੂ ਸੀ, ਆਤਮਾ ਅਮਰ, ਉਹਨੇ ਅਮਰ ਅਮਰਾ ਪਦ ਪਾ ਲਿਆ, ਅਮਰ ਵਸਤੂ ਸੱਚ ਨਾਲ ਜੋੜ ਲਈ ਪ੍ਰੀਤ। ਝੂਠ ਨਾਲ ਜਿੰਨਾ ਚਿਰ ਪ੍ਰੀਤ ਸੀ ਇਹਦੀ, ਓਨਾ ਚਿਰ ਖੋਟੀ ਪ੍ਰੀਤ ਸੀ, ਇਹ ਝੂਠੀ ਪ੍ਰੀਤ ਸੀ, ਖੋਟੀ ਪ੍ਰੀਤ ਸੀ, ਪ੍ਰੀਤ ਵਿੱਚ ਖੋਟ ਸੀ, ਅਸਲ ਪ੍ਰੀਤ ਨਹੀਂ ਸੀ, ਮੋਹ ਸੀ। ਇਹ ਪ੍ਰੀਤ ਥੀ ਉਹ ਨਹੀਂ, ਮੋਹ ਸੀਗਾ, ਉਹ ਤਾਂ ਝੂਠੀ ਪ੍ਰੀਤ ਸੀ ਸੰਸਾਰ ਦੀ। ਉਹ ਝੂਠੀ ਤੋੜ ਕੇ ਸੱਚੀ ਪ੍ਰੀਤ ਅਪਣਾਈ ਹੈ, ਸਤ ਸਰੂਪ ਹੋ ਗਿਆ, ਆਪਣੇ ਮੂਲ ਨਾਲ ਮਿਲ ਗਿਆ ਜਾ ਕੇ, ਮੂਲ ਨਾਲ ਮਿਲ ਗਿਆ। ਮੂਲ ਕੀ ਹੈ? ਜਿਹੋ ਜਿਹਾ ਮੂਲ ਸੀ ਸਤ ਸਰੂਪ, ਮਾਇਆ ਦੀ ਭੁੱਖ ਤੋਂ ਰਹਿਤ, ਉਹ ਜਿਹਾ ਆਪ ਬਣਿਆ ਪਹਿਲਾਂ ਮਨ, ਮਨ ਬੁੱਧੀ ਮਾਇਆ ਦੀ ਭੁੱਖ ਤਿਆਗੀ, ਉਹ ਜਿਹਾ ਹੀ ਬਣਿਆ। ਪਹਿਲਾਂ ਹੈ ਪ੍ਰੇਮ ਨਾਲ ਨੇੜਤਾ, ਸਮੀਪਤਾ, ਸਮੀਪਤਾ,
ਸਮਾਨਤਾ।
ਫਿਰ ਸਮਾਨਤਾ, ਬਰਾਬਰੀ। ਇੱਥੇ ਬਰਾਬਰੀ ਹੈ, ਗੁਰੂ ਚੇਲਾ ਨਹੀਂ ਹੁੰਦਾ। ਜਿਹੜੀ ਮੁਕਤੀ ਹੈ ਉੱਥੇ ਬਰਾਬਰੀ ਹੈ, ਗੁਰੂ ਚੇਲਾ ਤਾਂ ਹੈ ਹੀ ਨਹੀਂ। ਸੱਚਖੰਡ ਸਾਰੇ ਬਰਾਬਰ ਨੇ। ਪਾਰਬ੍ਰਹਮ ਇੱਕ, ਜਿਨੀ ਆਤਮ ਜਾਣਿਆ ਪਰਮਾਤਮਾ ਸੋਈ। ਸਿਰਫ ਇਹਨੇ ਆਤਮ ਨੂੰ ਜਾਣਨਾ ਸੀ, ਆਪਣੇ ਮੂਲ ਨੂੰ ਜਾਣਨਾ ਸੀ, ਪਰਮਾਤਮਾ ਤਾਂ ਇਹਨੇ ਆਪੇ ਬਣ ਜਾਣਾ। ਉਹ ਜਿਹੜਾ ਪਰਮਾਤਮਾ ਸੁਪੀਰੀਅਰ ਦੱਸਿਆ ਹੈ, ਇਹਨੂੰ ਇਨਫੀਰੀਅਰ ਦੱਸਿਆ ਹੈ, ਉਹ ਗੱਲ ਗਲਤ ਹੈ। ਜਿਹੜੇ ਉਹ ਮੰਨਣਗੇ ਉਹਨਾਂ ਨੂੰ ਨਾ ਮੁਕਤੀ ਮਿਲੇ, ਨਾ ਭਗਤੀ ਕਰਨ, ਕੁਛ ਵੀ ਨਹੀਂ ਉਹਨਾਂ ਦੇ ਪੱਲੇ ਪਿਆ ਹੀ ਨਹੀਂ ਇੱਥੇ ਕੁਛ। ਇੱਥੇ ਸਮਾਨਤਾ ਹੈ, ਬਰਾਬਰੀ ਹੈ।
ਬਰਾਬਰੀ ਜਿੰਨਾ ਚਿਰ ਤਾਂ ਮਨ ਕਾਲਾ ਹੈ, ਓਨਾ ਚਿਰ ਤਾਂ ਉਹਦੇ ਨਾਲ ਜੁੜ ਨਹੀਂ ਸਕਦਾ ਚਿੱਟੇ ਨਾਲ। ਇੱਕੋ ਜਿਹਾ ਹੋ ਜਵੇ, ਉਹੋ ਜਿਹਾ ਹੀ ਰੰਗ ਰੂਪ ਬਣਾ ਲਵੇ, ਧੋਤਾ ਜਾਵੇ, ਧੋ ਲਵੇ ਆਪਣੇ ਆਪ ਨੂੰ, ਅਤੀਤ ਰੂਪ ਦੇ ਵਿੱਚ ਆਇਆ ਹੋਇਆ ਉਹੋ ਜਿਹਾ ਹੀ ਹੈ। ਫਿਰ ਇੱਕੋ ਹੀ ਹੈ, ਦੋਏ ਸਮਾਨ ਨੇ, ਬਰਾਬਰ ਨੇ। ਦੋ ਚਿੱਤ ਵੀ ਕਹੇ ਨੇ, ਦੋ ਮਨ ਵੀ ਕਹੇ ਨੇ। ਜਾਂ ਦਾਲ ਹੈ, ਦੋ ਚਿੱਤ ਨੇ, ਜਾਂ ਮਾਇਆ ਚੋਂ ਮਾਇਆ ਦਾ ਮੋਹ ਤਿਆਗਤਾ, ਫਿਰ ਮਨ ਵੀ ਚਿੱਤ ਔਰ ਇੱਕੋ ਜਿਹੇ ਹੀ ਨੇ ਦੋਏ। ਚਿੱਤ ਵਿੱਚ ਮਾਇਆ ਦਾ ਮੋਹ ਹੈ ਨਹੀਂ, ਮਨ 'ਚ ਮਾਇਆ ਦਾ ਮੋਹ ਹੈ। ਜਾਂ ਮਾਇਆ ਦਾ ਮੋਹ ਤਿਆਗਤਾ, ਫਿਰ ਸਮਾਨਤਾ ਦੋ ਇੱਕੋ ਹੀ ਨੇ।
ਫਿਰ ਸਮਾਨਤਾ।
ਇਹਨੇ ਮਾਇਆ ਦਾ ਮੋਹ ਤਿਆਗਤਾ, ਪੂਰਨ ਬ੍ਰਹਮ ਹੈ ਅਸਲ ਦੇ ਵਿੱਚ ਸਮਾਨਤਾ ਪੂਰਨ ਬ੍ਰਹਮ ਨਾਲ ਹੈ। ਬ੍ਰਹਮ ਦੀ ਬ੍ਰਹਮ ਦੇ ਵਿੱਚ ਨੁਕਸ ਓਨਾ ਚਿਰ ਹੈ, ਰਾਮ ਦੇ ਵਿੱਚ ਉਹਨਾਂ ਓਨਾ ਚਿਰ ਸ਼੍ਰੀ ਰਾਮ ਨਹੀਂ ਹੈ ਜਿੰਨਾ ਚਿਰ ਮਾਇਆ ਮੋਹ ਹੈ ਇਹਦੇ ਵਿੱਚ। ਓਨਾ ਚਿਰ ਰਾਮ ਸ਼੍ਰੀ ਰਾਮ ਨਹੀਂ ਹੈ ਜਿੰਨਾ ਚਿਰ ਇੱਕ ਜ਼ਮੀਨ ਦੇ ਟੁਕੜੇ ਖਾਤਰ ਲੜਦਾ, ਜਿੰਨਾ ਚਿਰ ਸੰਸਾਰੀ ਜੰਗ ਲੜਦਾ, ਓਨਾ ਚਿਰ ਜਿੰਨਾ ਚਿਰ ਮਾਇਆ ਦਾ ਮੋਹ ਹੈ, ਜਿੰਨਾ ਚਿਰ ਰਿਸ਼ੀਆਂ ਮੁਨੀਆਂ ਵਾਸਤੇ ਲੜਦਾ, ਓਨਾ ਚਿਰ ਸ਼੍ਰੀ ਰਾਮ ਨਹੀਂ ਹੈ। ਜਿੰਨਾ ਚਿਰ ਜੰਤਰ ਮੰਤਰ ਵਾਸਤੇ ਲੜਦਾ ਜਾਂ ਨਾਮ ਦੀ ਲੜਾਈ ਲੜਦਾ, ਸੱਚ ਦੀ ਲੜਾਈ ਲੜਦਾ, ਉਦੋਂ ਸ਼੍ਰੀ ਰਾਮ ਹੈ, ਨਹੀਂ ਤਾਂ ਰਾਮ ਹੈ। ਸ਼੍ਰੀ ਰਾਮ ਹੈ ਜਦੋਂ ਸੱਚ ਦੀ ਲੜਾਈ ਲੜਦਾ, ਸੱਚ ਪਿੱਛੇ ਲੜਦਾ, ਸੱਚ ਨਾਲ ਧੜਾ, ਝੂਠ ਨਾਲ ਧੜਾ ਨਹੀਂ ਹੈ। ਦੋ ਧੜੇ ਨੇ, ਇੱਕ ਰਾਮ ਦਾ ਧੜਾ, ਇੱਕ ਰਾਵਣ ਦਾ ਧੜਾ। ਰਾਮ ਨੇ ਵੀ ਜੋੜੇ ਨੇ ਬੰਦੇ ਨਾਲ ਆਪਣੇ ਧੜਾ ਬਣਾਇਆ, ਰਾਵਣ ਦਾ ਤਾਂ ਹੈ ਉਹ ਹੈ ਧੜਾ। ਇਹ ਵੀ ਮਹਾਭਾਰਤ ਵਿੱਚ ਧੜੇ ਨੇ ਦੋ, ਦੋਏ ਧੜੇ ਸੰਸਾਰੀ ਨੇ। ਉਹ ਜਿਹੜਾ ਸੁਗਰੀਵ ਹੈ ਉਹ ਵੀ ਤਾਂ ਔਰਤ ਦਾ ਝਗੜਾ ਉੱਥੇ ਬਾਲੀ ਨਾਲ, ਉਹ ਵੀ ਉਹੋ ਜਿਹਾ ਹੀ ਨੇ। ਬਾਲੀ ਨੂੰ ਮਾਰਿਆ, ਸੁਗਰੀਵ ਨੂੰ ਆਪਣੇ ਧੜੇ 'ਚ ਲੜਾਇਆ ਰਾਮਚੰਦਰ ਨੇ। ਸੰਸਾਰੀ ਗੱਲਾਂ ਨੇ ਸਭ ਇਹ, ਕੋਈ ਇਹ ਧਰਮ ਦੀ ਗੱਲ ਨਹੀਂ ਹੈ। ਸੰਸਾਰੀ ਲੜਾਈ ਲਿਆ ਕੇ ਤੁਸੀਂ ਸੰਸਾਰ ਨੂੰ ਫਸਾਤਾ, ਇਹ ਧਰਮ ਹੈ ਕੋਈ? ਇਹ ਧਰਮ ਹੈ ਜੇ ਤਾਂ ਸੰਸਾਰੀ ਧਰਮ ਹੈ। ਇੱਕ ਔਰਤ ਆਪਣੀ ਕੋਈ ਲੈ ਗਿਆ ਚੁੱਕ ਕੇ, ਉਹਨੂੰ ਲਿਆਉਣਾ ਸੰਸਾਰੀ ਧਰਮ ਹੈ। ਇਹ ਸੰਸਾਰੀ ਲੈਵਲ ਦਾ ਹੀ ਧਰਮ ਹੈ। ਉਹ ਤਾਂ ਲੈ ਗਿਆ, ਰਾਮਚੰਦਰ ਲਿਆਇਆ, ਕੁਛ ਵੀ ਹੋਇਆ ਲੈ ਆਇਆ। ਪਰ ਜਿਹੜੀਆਂ ਸਾਡੀਆਂ ਲੜਕੀਆਂ ਮੁਸਲਮਾਨ ਲੈ ਗਏ, ਵੀ ਲੈ ਕੇ ਆਏ ਉਹਨਾਂ ਨੂੰ।
ਇਹ ਲੈ ਕੇ ਆਉਂਦੇ, ਪਹਿਲਾਂ ਤਾਂ ਜਾਣੇ ਕਿਉਂ ਦਿੱਤੀਆਂ ਇਹਨਾਂ ਦੇ? ਉਹਦੀ ਤਾਂ ਗੈਰ ਹਾਜ਼ਰੀ 'ਚ ਲੈ ਗਿਆ ਸੀ, ਇਹਨਾਂ ਦੇ ਸਾਹਮਣੇ ਲੈ ਜਾਂਦੇ ਸੀ। ਰਮਾਇਣ ਤੋਂ ਕੀ ਸਿੱਖਿਆ ਇਹਨਾਂ ਲੋਕਾਂ ਨੇ? ਕੀ ਸਿੱਖਿਆ? ਜੇ ਗੈਰ ਹਾਜ਼ਰੀ ਲੈ ਜਾਂਦੇ, ਰਾਮਚੰਦਰ ਉਹਨੂੰ ਲਾਇਆ, ਤੁਹਾਡੇ ਸਾਹਮਣੇ ਲੈ ਗਏ, ਤੁਸੀਂ ਜੁਰਤ ਨਹੀਂ ਹੋਈ ਕੁਛ। ਇਹ ਹੋਇਆ ਨੁਕਸ। ਇਹ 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 ਸਵਾਲ, ਇਹ ਯਾਨੀ ਐਨੀ ਮਾਨਸਿਕਤਾ ਗਿਰ ਗਈ ਹੈ ਰਮਾਇਣਾਂ ਸੁਣ ਕੇ ਸਾਡੀਆਂ। ਸੱਚ ਦੀ ਲੜਾਈ ਛੱਡ ਕੇ ਇੱਥੋਂ ਗੇਰਤਾ ਆਦਮੀ, ਮਰਨ ਤੋਂ ਹੀ ਡਰਨ ਲੱਗ ਗਿਆ, ਮੌਤ ਤੋਂ ਹੀ ਡਰਾਤਾ ਇਹਨੂੰ। ਤਾਂ ਨੌਵੇਂ ਪਾਤਸ਼ਾਹ ਨੇ ਕਿਹਾ, ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨ ਤਾਨ। ਸਾਨੂੰ ਭੈ ਨਹੀਂ ਹੈ ਕਿਸੇ ਦੀ, ਨਾ ਕਿਸੇ ਦੀ ਭੈ ਮੰਨਦੇ ਹਾਂ, ਨਾ ਕਿਸੇ ਨੂੰ ਭੈ ਦਿੰਦੇ ਹਾਂ। ਇਹਨਾਂ ਨੇ ਭੈ ਭੀਤ ਕਰਕੇ ਲੋਕਾਂ ਨੂੰ ਆਪਣੇ ਬਸ ਵਿੱਚ ਕੀਤਾ। ਉਹ ਭੈ ਭੀਤ ਹੋਏ, ਲੜੇ ਨਹੀਂ ਸਕੇ, ਕੁੜੀਆਂ ਸਾਡੀਆਂ ਲੈ ਗਏ ਇੱਥੋਂ, ਇਹ ਦੇਖਦੇ ਰਹੇ, ਮੌਤ ਤੋਂ ਡਰਦੇ, ਐਸੇ ਕਾਇਰ ਬਣਾਤੇ। ਉਹ ਧਰਮ ਦੀ ਗੱਲ ਕਰ ਰਹੇ ਨੇ, ਸ਼ਰਮ ਨਹੀਂ ਆਉਂਦੀ ਹੈਗੀ। ਸਭ ਲੋਕ ਜਾਣਦੇ ਨੇ ਤੁਹਾਡੀ ਕਿੰਨੀ ਕੁ ਬਹਾਦਰੀ ਹੈ। ਉਹਨਾਂ ਦੀ ਨਕਲ ਵੀ ਕਰਨ ਲੱਗੇ ਸੀ ਉੱਥੇ ਅੱਤਵਾਦੀਆਂ ਦੀ। ਜਾਂ ਪੁਲਿਸ ਗਈ, ਕਹਿੰਦੇ ਹਾਂ ਅਸੀਂ ਅਸੀਂ ਕਾਹਨੂੰ ਕਰਦੇ, ਉਹਨਾਂ ਦੀ ਰੀਸ ਕਰ ਲੈਣਗੇ ਮੁਸਲਮਾਨਾਂ ਦੀ। ਇਹ ਉਹ ਨਹੀਂ ਡਰਦੇ ਮਰਨ ਤੇ, ਉਹ ਮੌਤ ਤੋਂ ਨਹੀਂ ਡਰਦੇ, ਉਹ ਗਾਂਹ ਲੰਘੇ ਇਹਨਾਂ ਤੋਂ। ਉਹਨਾਂ ਦੀ ਇੱਕ ਅੱਖ ਖੁੱਲ੍ਹੀ ਹੈ, ਇੱਕ ਅੱਖ ਖੁੱਲ੍ਹੀ ਹੈ ਅਜੋਂ, ਮੌਤ ਦਾ ਨਹੀਂ ਉਹਨਾਂ ਨੂੰ ਚਿੰਤਾ ਹੈ। ਪਰ ਮੌਤ ਕਦੋਂ ਮੌਤ ਕਬੂਲੀ ਦੀ ਹੈ, ਇਹ ਗੱਲ ਉਹਨਾਂ ਨੂੰ ਨਹੀਂ ਪਤਾ। ਕਿਹੜੇ ਕੰਮ ਵਾਸਤੇ ਮੌਤ ਕਬੂਲੀ ਹੈ, ਇਹ ਗੱਲ ਦਾ ਨਹੀਂ ਉਹਨਾਂ ਨੂੰ ਪਤਾ। ਗਲਤ ਚੀਜ਼ ਵਾਸਤੇ ਮੌਤ ਕਬੂਲਦੇ ਨੇ ਉਹ। ਉਹਨਾਂ ਦੀ ਮੌਤ ਕਬੂਲੀ ਹੋਈ, ਦਰਗਾਹ 'ਚ ਲੇਖੇ ਨਹੀਂ ਪੈਣੀ ਹੈ। ਹਠ ਕਰ ਮਰੇ ਨਾ ਲੇਖੇ ਪਾਏ। ਉਹ ਗਲਤ ਢੰਗ ਨਾਲ ਮਰ ਰਹੇ ਨੇ, ਗਲਤ ਜ਼ੁਲਮ ਕਰ ਰਹੇ ਨੇ, ਜ਼ਾਲਮ ਧਰਮ ਦੀ ਸੱਚ ਦੀ ਲੜਾਈ ਨਹੀਂ ਲੜ ਰਹੇ ਉਹ ਲੋਕ। ਉਹਨਾਂ ਨੂੰ ਵੀ ਗਲਤ ਸਿੱਖਿਆ ਦਿੱਤੀ ਹੋਈ ਹੈ, ਇਹਨਾਂ ਨੂੰ ਵੀ ਗਲਤ ਸਿੱਖਿਆ ਦਿੱਤੀ ਹੋਈ ਸੀ। ਇਹ ਤੋਂ ਗਾਹਾਂ ਦੀ ਸਿੱਖਿਆ ਗੁਰਬਾਣੀ ਦੀ। ਆਪ ਮਰਨਾ, ਕਿਸੇ ਨੂੰ ਨਹੀਂ ਮਾਰਨਾ। ਆਪ ਮਰਨ ਕਬੂਲ ਕਰਕੇ ਲੋਕਾਂ ਨੂੰ ਬਚਾਉਣਾ, ਸਾਡੀ ਸਿੱਖਿਆ ਇਹ ਹੈ। ਆਪ ਮਰਨਾ, ਦੁਨੀਆ ਨੂੰ ਬਚਾਉਣਾ। ਸ਼ਬਦ ਮਰੈ ਮਰੈ ਫੁਨ ਜੀਵੈ, ਮਾਰੇ ਨਹੀਂ ਕਿਹਾ। ਆਪ ਮਰਨਾ, ਆਪ ਮੌਤ ਕਬੂਲ ਨਹੀਂ ਹੈ ਕੀ ਦੁਨੀਆ ਦੀ ਜ਼ਿੰਦਗੀ ਵਾਸਤੇ। ਗੁਰਬਾਣੀ ਦੀ ਸਿੱਖਿਆ ਸੱਚ ਜੀਵਨ ਦਵਾ ਰਹੀ ਹੈ, ਸਭ ਨੂੰ ਜੀਵਨ ਦਾਨ ਦੇ ਰਹੀ ਹੈ।
ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਜਨ ਪਰਉਪਕਾਰੀ ਆਏ।
ਮਲਾਏ।
ਜਿਹੜੇ ਜਨ ਪਰਉਪਕਾਰੀ ਆਏ ਨੇ ਗੁਰਮੁਖ, ਕਾਹਦੇ ਵਾਸਤੇ ਆਏ ਨੇ? ਜੀ ਦਾਨ ਦੇ ਭਗਤੀ ਲਾਇਨ, ਸਾਰੇ ਸੰਸਾਰ ਨੂੰ ਜੀਵਨ ਦਾਨ ਦੇ ਕੇ ਭਗਤੀ ਲਾਉਂਦੇ ਨੇ। ਐਸੀ ਭਗਤੀ ਲਾਉਂਦੇ ਨੇ ਜੀ ਸਾਰੇ ਸੰਸਾਰ ਨੂੰ ਜੀਵਨ ਦਾਨ ਮਿਲੇ, ਹਰ ਸਿਉ ਲੈਣ ਮਿਲਾਏ। ਇਹ ਕੰਮ ਕਰਨਾ ਚਾਹੀਦਾ ਸੀ, ਆਤਵਾਦ ਵਾਲਾ ਕੰਮ ਨਹੀਂ ਕਰਨਾ ਚਾਹੀਦਾ ਸੀ। ਇਹੀ ਤਾਂ ਕੰਮ ਹੈ। ਇਹਨੂੰ ਇੱਥੇ ਆ ਕੇ ਜਦ ਅਸੀਂ ਗੁਰਬਾਣੀ ਦੀ ਇੱਥੇ ਆ ਕੇ ਉਹਨਾਂ ਦਾ ਅੱਤਵਾਦ ਫੇਲ ਹੋ ਜਾਊਗਾ, ਇਹ ਨਹੀਂ ਫੇਲ ਕਰ ਸਕਦੇ। ਹਥਿਆਰਾਂ ਨਾਲ ਹਥਿਆਰਾਂ ਦੀ ਲੜਾਈ, ਹਥਿਆਰਾਂ ਨਾਲ ਹਥਿਆਰਾਂ ਦੀ ਲੜਾਈ ਜਿੱਤੀ ਨਹੀਂ ਜਾ ਸਕਦੀ। ਹਥਿਆਰਾਂ ਨਾਲ ਹਥਿਆਰਾਂ ਦੀ ਲੜਾਈ ਕਿਸੇ ਨੇ ਇੱਥੇ ਜਿੱਤੀ ਹੋਈ ਨਹੀਂ ਹੈ। ਇਹ ਚੱਲਦੀ ਹੋ ਰਹੀ ਹੈ, ਚੱਲਦੀ ਰਹੂਗੀ। ਵਿਚਾਰਾਂ ਨਾਲ ਹਥਿਆਰਾਂ ਨੂੰ ਖੁੰਡਾ ਕੀਤਾ ਜਾ ਸਕਦਾ। ਵਿਚਾਰਾਂ ਨਾਲ ਹਥਿਆਰ ਜਿਹੜੇ ਨੇ ਨਾ ਸਟਵਾਏ ਜਾ ਸਕਦੇ ਨੇ। ਜੇ ਵਿਚਾਰਾਂ ਦੀ ਲੜਾਈ ਲੜਾਂਗੇ ਉਹਦੇ ਨਾਲ ਹਥਿਆਰ ਡਾਊਨ ਹੋ ਕੀਤੇ ਜਾ ਸਕਦੇ ਨੇ, ਹਥਿਆਰਾਂ ਨਾਲ ਹਥਿਆਰ ਡਾਊਨ ਨਹੀਂ ਕੀਤੇ ਜਾ ਸਕਦੇ। ਹੋਰ ਆਉਂਦੇ ਨੇ ਹੋਰ ਚੱਕ ਲੈਂਦੇ ਨੇ, ਦੂਏ ਆਉਂਦੇ ਨੇ ਦੂਏ ਚੱਕ ਲੈਂਦੇ ਨੇ। ਇਹ ਸੀ ਪਿਛਲਾ ਨੁਕਸ, ਉਹ ਪਿਛਲੇ ਨੁਕਸ ਨੂੰ ਸੁਧਾਰ ਰਹੀ ਹੈ ਗੁਰਬਾਣੀ। ਪਿੱਛੇ ਜੋ ਕੁਛ ਕਿਹਾ, ਚਾਰ ਮੁਕਤ ਚਾਰੇ ਸਿੱਧੀ ਮਿਲ ਕੇ ਦੂਲੋ ਪ੍ਰਭ ਕੀ ਸ਼ਰਨ ਪਰਿਓ। ਇੱਥੇ ਦੂਲੋ ਪ੍ਰਭ ਤਾਂ ਫਿਰ ਇੱਥੇ ਤਾਂ ਰਾਮ ਤੇ ਕ੍ਰਿਸ਼ਨ ਤੇ ਗਾਹਾਂ ਜਾਂਦੇ ਹੀ ਨਹੀਂ ਤੁਸੀਂ, ਤੁਸੀਂ ਤਾਂ ਮੂਰਤੀ ਨਾਲ ਜੋੜ ਤਲ ਜਾ ਕੇ। ਇਹ ਕੀ ਚੀਜ਼ ਹੈ? ਗੁਰਬਾਣੀ ਵੀ ਬਹੁਤ, ਇਹਨੇ ਤਾਂ ਤੁਸੀਂ ਕਹਿੰਦੇ ਹੋ ਮੰਦਰ ਘੁਮਾਤਾ ਤੁਹਾਡਾ, ਤੁਹਾਡਾ ਮੰਦਰ ਇਹ ਫੇਰ ਤਾਂ ਘੁਮਾਤਾ, ਇਹ ਬੰਦੇ ਦੀ ਜਾਨ, ਇਹ ਮੰਦਰ ਘੁਮਾਤਾ ਇਹਨੇ, ਇਹ ਗੱਲ ਨਹੀਂ, ਮੰਦਰ ਘੁਮਾਤਾ ਤੁਹਾਡਾ। ਇਹਨੂੰ ਖੋਜਦੇ ਕੀ ਕਹਿ ਗਿਆ ਇਹ ਗੱਲ ਨਾਮਦੇਵ? ਚਾਰ ਮੁਕਤ ਚਾਰੇ ਸਿੱਧੀ ਮਿਲ ਕੇ ਦੂਲੋ ਪ੍ਰਭ ਕੀ ਸ਼ਰਨ ਪਰਿਓ। ਗਿਆਨ ਇੱਕ ਹੈ ਭਾਵੇਂ ਗੱਲਾਂ ਦੋ ਨੇ। ਜੇ ਗਿਆਨ ਪ੍ਰਾਪਤੀ ਹੈ ਤਾਂ ਮੁਕਤ ਪ੍ਰਾਪਤੀ ਹੈ। ਜੇ ਗਿਆਨ ਹੋ ਗਿਆ ਕਿ ਮਾਇਆ ਹੀ ਕਾਰਨ ਹੈ ਸਾਡੇ ਜੰਮਣ ਮਰਨ ਦਾ, ਤਾਂ ਮਾਇਆ ਦਾ ਤਿਆਗ, ਮਾਇਆ ਮਨੋਂ ਵਿਸਰਨ ਲੱਗ ਜੂਗੀ। ਮਾਇਆ ਨੂੰ ਮਨੋਂ ਵਿਸਾਰਨਾ ਸ਼ੁਰੂ ਕਰ ਦੂਗਾ ਆਦਮੀ ਹੌਲੀ ਹੌਲੀ, ਇੱਕਦਮ ਨਹੀਂ ਵਿਸਰਨੀ। ਪਰ ਹੁਣ ਕੀ ਹੈ, ਮਾਇਆ ਮਨੋਂ ਨਾ ਵਿਸਰੇ, ਇਹ ਤਾਂ ਮਨੋਂ ਵਿਸਰਦੀ ਹੋਈ ਹੈ ਨਹੀਂ। ਕਿਵੇਂ ਵਿਸਰੇ? ਇਹਨੂੰ ਸਮਝਾਇਆ ਜਾਵੇ ਵੀ ਇਹ ਜ਼ਹਿਰ ਹੈ। ਮਾਇਆ ਛਡਾਏ ਰਹੀ ਹੈ ਗੁਰਬਾਣੀ ਸਮਝਾ ਕੇ, ਹੋਰ ਕੀ ਕਰ ਰਹੀ ਹੈ?
ਔਰ ਮੰਗੇ ਦਮਾ ਦਮ, ਸਾਰਾ ਦਿਨ ਮਾਇਆ ਹੀ ਮੰਗਦੇ ਨੇ, ਅਰਦਾਸਾਂ ਕਰ। ਜੋ ਧਰਮ ਹੈ ਉੱਥੇ ਮਾਇਆ ਦੀ ਪ੍ਰਾਪਤੀ ਦੀ ਗੱਲ ਹੋ ਰਹੀ ਹੈ ਸੰਸਾਰ ਦੇ ਵਿੱਚ, ਤੇ ਫਿਰ ਮੁਕਤੀਆਂ ਚਾਰੇ ਕਿਵੇਂ ਮਿਲ ਜਾਣਗੀਆਂ? ਸਿੱਧੀ ਚਾਰੇ ਕਿਵੇਂ ਮਿਲ ਜਾਣਗੀਆਂ? ਚਾਰ ਪ੍ਰਕਾਰ ਦੀ ਸਿੱਧੀ, ਚਾਰ ਪ੍ਰਕਾਰ ਦੀ ਸੋਝੀ ਹੈ। ਚਾਰੇ ਪ੍ਰਕਾਰ ਦੀ ਸੋਝੀ ਆਊਗੀ, ਚਾਰ ਪ੍ਰਕਾਰ ਦਾ ਗਿਆਨ ਆਊਗਾ। ਚਾਰੇ ਵੇਦਾਂ ਦਾ ਗਿਆਨ ਜਦ ਕੋਲ ਆ ਗਿਆ ਤਾਂ ਛੁੱਟੂਗੀ ਮਾਇਆ, ਨਹੀਂ ਛੁੱਟਣੀ।